B B C World Service ਨੇ ਮਰਹੂਮ ਪੰਜਾਬੀ ਗਾਇਕ sidhu moosewala ਦੀ ਜ਼ਿੰਦਗੀ ਅਤੇ ਉਸਦੇ ਕਤਲ ਦੇ ਨਾਲ ਜੁੜੀਆਂ ਘਟਨਾਵਾਂ ਤੇ ਆਧਾਰਿਤ ਇੱਕ documentary ਆਖਿਰਕਾਰ ਰਿਲੀਜ਼ ਕਰ ਦਿੱਤੀ। sidhu moosewala ਦੇ ਪਿਤਾ ਬਲਕੌਰ ਸਿੰਘ ਦੀ ਅਪੀਲ ਦੇ ਬਾਵਜੂਦ ਇਸ documentary ਨੂੰ ਰਿਲੀਜ਼ ਕੀਤਾ ਗਿਆ। ਪਿਤਾ ਦੇ ਵੱਲੋਂ ਇਸ documentary ਤੇ ਰੋਕ ਲਗਾਉਣ ਦੀ ਅਪੀਲ ਕੀਤੀ ਗਈ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਮਰਹੂਮ ਪੰਜਾਬੀ ਗਾਇਕ sidhu moosewala ਦੀ ਜ਼ਿੰਦਗੀ ਅਤੇ ਕਤਲ ਨੂੰ ਲੈ ਕੇ ਦੋ ਹਿੱਸਿਆਂ ਦੇ ਵਿੱਚ ਇੱਕ documentary the killing call ਗਿਆਰਾਂ ਜੂਨ ਨੂੰ YouTube ਤੇ ਰਿਲੀਜ਼ ਕਰ ਦਿੱਤੀ ਗਈ। ਇਹ documentary ਭਾਵੇਂ sidhu moosewala ਦੇ ਜਨਮ ਦਿਨ ਤੇ ਰਿਲੀਜ਼ ਹੋਈ, ਪਰ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਪੰਜਾਬ ਦੇ ਮਾਨਸਾ ਅਦਾਲਤ ਦੇ ਵਿੱਚ ਇਸ ਦੀ ਸਕਰੀਨਿੰਗ ਤੇ ਰੋਕ ਲਗਾਉਣ ਦੀ ਪਟੀਸ਼ਨ ਦਾਇਰ ਕੀਤੀ ਸੀ। ਅਦਾਲਤ ਨੇ ਇਸ ਮਾਮਲੇ ਦੀ ਸੁਣਵਾਈ ਬਾਰਾਂ ਜੂਨ ਦੇ ਲਈ ਮੁਲਤਵੀ ਕੀਤੀ ਹੈ। ਬੀਬੀਸੀ ਨੇ ਸ਼ੁਰੂ ਦੇ ਵਿੱਚ ਹੀ documentary ਨੂੰ ਮੁੰਬਈ ਦੇ ਜੂਹੂ ਸਥਿਤ ਸੋਹੋ ਹਾਊਸ ਦੇ ਵਿੱਚ ਗਿਆਰਾਂ ਜੂਨ ਨੂੰ ਸਕਰੀਨ ਕਰਨ ਦੀ ਯੋਜਨਾ ਬਣਾਈ ਸੀ, ਪਰ ਵਿਵਾਦ ਵਧਣ ਅਤੇ ਬਲਕੌਰ ਸਿੰਘ ਦੀ ਸ਼ਿਕਾਇਤ ਤੋਂ ਬਾਅਦ ਇਸ ਨੂੰ YouTube ਤੇ ਰਿਲੀਜ਼ ਕਰਨ ਦਾ ਫੈਸਲਾ ਕੀਤਾ ਗਿਆ। ਬਲਕੌਰ ਸਿੰਘ ਨੇ ਮਹਾਰਾਸ਼ਟਰ ਦੇ ਡੀਜੀਪੀ ਅਤੇ ਜੂਹੂ ਪੁਲਿਸ ਸਟੇਸ਼ਨ ਨੂੰ ਸ਼ਿਕਾਇਤ ਕਰਕੇ ਇਲਜ਼ਾਮ ਲਗਾਇਆ ਸੀ ਕਿ documentary ਦੇ ਵਿੱਚ ਸਿੱਧੂ ਦੀ ਜ਼ਿੰਦਗੀ ਅਤੇ ਕਤਲ ਦੇ ਨਾਲ ਜੁੜੀਆਂ ਅਣਜਾਣ ਅਤੇ ਸੰਵੇਦਨਸ਼ੀਲ ਜਾਣਕਾਰੀਆਂ ਸ਼ਾਮਿਲ ਨੇ, ਜੋ ਮੂਸੇਵਾਲਾ ਦੇ ਅਕਸ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ ਅਤੇ ਮਾਮਲੇ ਦੀ ਕਾਨੂੰਨੀ ਪ੍ਰਕਿਰਿਆ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਸ documentary ਦੇ ਲਈ ਪਰਿਵਾਰ ਦੀ ਕੋਈ ਇਜਾਜ਼ਤ ਨਹੀਂ ਲਈ ਗਈ। documentary ਦਾ ਪਹਿਲਾ ਹਿੱਸਾ sidhu moosewala ਦੇ ਸ਼ੁਰੂਆਤੀ ਜੀਵਨ, ਸਫਲਤਾ ਦੀਆਂ ਉਚਾਈਆਂ ਤੇ ਵਿਵਾਦਾਂ ਨੂੰ ਦਿਖਾਉਂਦਾ ਹੈ, ਜਦਕਿ ਦੂਜਾ ਹਿੱਸਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਾਨਸਾ ਜ਼ਿਲ੍ਹੇ ਦੇ ਜਵਾਹਰ ਕੇ ਪਿੰਡ ਵਿੱਚ ਹੋਏ ਉਸ ਦੇ ਕਤਲ ਦੀਆਂ ਘਟਨਾਵਾਂ ਨੂੰ ਉਜਾਗਰ ਕਰਦਾ ਹੈ ਅਤੇ ਇਸ ਦੇ ਵਿੱਚ ਮੂਸੇਵਾਲਾ ਦੇ ਨਜ਼ਦੀਕੀ ਦੋਸਤਾਂ, ਪੱਤਰਕਾਰਾਂ, ਪੰਜਾਬ ਤੇ ਦਿੱਲੀ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਇੰਟਰਵਿਊ ਸ਼ਾਮਿਲ ਨੇ। ਇਸ documentary ਦਾ ਸਭ ਤੋਂ ਵਿਵਾਦਿਤ ਪੱਖ ਇਹ ਹੈ ਕਿ ਇਸ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਦਾ ਆਡੀਓ ਇੰਟਰਵਿਊ ਸ਼ਾਮਿਲ ਹੈ, ਜਿਸ ਨੇ ਮੂਸੇਵਾਲਾ ਦੇ ਕਤਲ ਦੀ ਜ਼ਿੰਮੇਵਾਰੀ ਲਈ ਸੀ ਅਤੇ ਹਲੇ ਤੱਕ ਉਹ ਫਰਾਰ ਹੈ। ਉਧਰ ਪਿਤਾ ਬਲਕੌਰ ਸਿੰਘ ਦਾ ਦਾਅਵਾ ਹੈ ਕਿ documentary ਦੇ ਵਿੱਚ ਕਤਲ ਮਾਮਲੇ ਦੀ ਐਫ ਆਈ ਆਰ ਅਤੇ ਨਾਮਜ਼ਦ ਵਿਅਕਤੀਆਂ ਦੇ ਬਿਆਨ ਸ਼ਾਮਿਲ ਨੇ, ਜੋ ਕਾਨੂੰਨੀ ਕਾਰਵਾਈ ਨੂੰ ਪ੍ਰਭਾਵਿਤ ਕਰ ਸਕਦੇ ਨੇ। ਉਹਨਾਂ ਨੇ ਮੁੰਬਈ ਪੁਲਿਸ ਤੋਂ ਤੁਰੰਤ ਕਾਰਵਾਈ ਦੀ ਮੰਗ ਕੀਤੀ ਸੀ, ਪਰ ਉਹਨਾਂ ਦੀ ਸ਼ਿਕਾਇਤ ਤੇ ਕੋਈ ਵੀ ਜਵਾਬ ਨਹੀਂ ਮਿਲਿਆ। ਇਸ ਦੌਰਾਨ ਮੂਸੇਵਾਲਾ ਦੇ ਪਰਿਵਾਰ ਨੇ ਉਸ ਦੇ ਜਨਮ ਦਿਨ ਤੇ ਉਸ ਦੇ ਅਨਰਿਲੀਜ਼ਡ ਗੀਤਾਂ ਨੂੰ ਰਿਲੀਜ਼ ਕਰਨ ਦੀ ਯੋਜਨਾ ਬਣਾਈ ਸੀ, ਪਰ ਬੀਬੀਸੀ ਦੀ documentary ਦੀ ਰਿਲੀਜ਼ ਨੇ ਉਹਨਾਂ ਦੀਆਂ ਇਹਨਾਂ ਯੋਜਨਾਵਾਂ ਨੂੰ ਫਿਲਹਾਲ ਰੋਕ ਦਿੱਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਹ documentary ਨਾ ਸਿਰਫ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੈ, ਸਗੋਂ ਸਿੱਧੂ ਦੀ ਵਿਰਾਸਤ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ। ਸਿੱਧੂ ਦੇ ਫੈਨਸ ਵੀ ਇਸ documentary ਨੂੰ ਲੈ ਕੇ ਰਲੀਆਂ ਮਿਲੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਕੁਝ ਇਸ ਨੂੰ ਮੂਸੇਵਾਲਾ ਦੀ ਜ਼ਿੰਦਗੀ ਅਤੇ ਮੌਤ ਦੀ ਡੂੰਘੀ ਜਾਂਚ ਮੰਨਦੇ ਨੇ, ਜਦਕਿ ਦੂਜੇ ਇਸ ਨੂੰ ਸੰਵੇਦਨਸ਼ੀਲ ਮੁੱਦੇ ਨੂੰ ਸਨਸਨੀਖੇਜ਼ ਬਣਾਉਣ ਦੀ ਕੋਸ਼ਿਸ਼ ਵਜੋਂ ਦੇਖਦੇ ਨੇ। ਬਾਕੀ ਅਦਾਲਤ ਦਾ ਬਾਰਾਂ ਜੂਨ ਨੂੰ ਆਉਣ ਵਾਲਾ ਫੈਸਲਾ ਇਸ documentary ਦੇ ਭਾਰਤ ਵਿੱਚ ਭਵਿੱਖ ਨੂੰ ਨਿਰਧਾਰਿਤ ਕਰ ਸਕਦਾ ਹੈ।